ਜਿਵੇਂ ਕਹਿੰਦੇ ਹੁੰਦੇ ਨਾ ਵੀ ਜਿਹੜੇ ਬੰਦੇ ਨੂੰ ਮੌਕਾ ਮਿਲ ਜੇ ਤੇ ਛੱਡਦਾ ਕੋਈ ਨਹੀਂ। ਇੱਕ ਤਹਿਸੀਲਦਾਰ ਸਾਹਿਬ ਵੀ ਕਹਿੰਦੇ ਉਹ ਵੀ ਸੋਨੇ ਦੀਆਂ ਇੱਟਾਂ ਉੱਟਾਂ ਜੋੜੀ ਬੈਠੇ ਆ, ਅਤੇ ਜਦੋਂ ਲੱਭਣ ਲੱਗੇ ਤਾਂ ਲੌਕਰ ਖੋਲ੍ਹਣ ਨਹੀਂ ਦਿੱ- ਦਿੱਤਾ ਉਹਨਾਂ ਨੇ। ਇੰਨਾ ਮਾਲ ਹੁਣ ਤਹਿਸੀਲਦਾਰ ਸਾਹਿਬ ਕਿੱਥੋਂ ਲੈ ਆਏ ਨੇ?
ਦੇਖੋ, ਇਹ ਉਹੀ ਤਹਿਸੀਲਦਾਰ ਨੇ ਸੁਖਚਰਨ ਸਿੰਘ, ਜਿਨ੍ਹਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਸਰਕਾਰ ਤੇ Revenue Department ਆਮੋ ਸਾਹਮਣੇ ਹੋਇਆ ਸੀਗਾ।
ਜੀ। ਹੂੰ।
ਰੈਵਨਿਊ ਵਾਲੇ ਕਹਿੰਦੇ ਆ, ਕਿਉਂਕਿ ਇਹ ਇਹਨਾਂ ਦੀ ਕੋਈ ਜਥੇਬੰਦੀ ਹੈ ਜਿਹੜੀ, ਉਹਦੇ ਪ੍ਰਧਾਨ ਨੇ।
ਜੀ। ਹੂੰ।
ਇਹ ਕਹਿੰਦੇ ਆ ਕਿ ਸਾਡੇ ਪ੍ਰਧਾਨ ਨੂੰ ਇਹ ਨਜਾਇਜ਼ ਫਸਾ ਰਹੇ ਨੇ।
ਹੂੰ।
ਠੀਕ ਹੈ ਜੀ। ਵਿਜੀਲੈਂਸ ਦੇ ਆਪਣੇ ਤਰਕ ਆ। ਉਹ ਕਹਿੰਦੇ ਤੇ ਜਿਹੜੇ ਤਹਿਸੀਲਦਾਰ ਸਾਹਿਬ ਆ, ਇਹ ਤੇ ਆਪਦੇ ਲੋਕਰ ਨੂੰ ਹੱਥ ਨਹੀਂ ਲਾਉਣ ਦਿੰਦੇ, ਕਹਿੰਦੇ ਕਿ ਹੱਟ ਪਿੱਛੇ।
ਹੂੰ। ਤਹਿਸੀਲਦਾਰ ਸਾਹਿਬ ਤੈਂ ਬਹੁਤ ਲਾਉਂਦੇ ਆ।
ਉਹ ਤੋਂ ਬਾਅਦ ਇਹਨਾਂ ਨੇ ਕੋਰਟ ਤੋਂ ਪਰਮਿਸ਼ਨ ਲੈ ਕੇ ਉਹ ਲੋਕਰ ਜਿਹੜਾ ਹੈ ਨਾ ਖੁਲਵਾਇਆ, ਜਿਸ ਲੋਕਰ ਨੂੰ ਤਹਿਸੀਲਦਾਰ ਸਾਹਿਬ ਟੱਚ ਨਹੀਂ ਸੀ ਕਰਨ ਦੇ ਰਹੇ, ਜਰਾ ਟੱਚ ਮੀ ਟੱਚ ਮੀ, ਕਿਸ ਮੀ ਕਿਸ ਮੀ।
ਜੀ। ਜੀ। ਹੂੰ ਹੂੰ
ਤਾਂ ਗੱਲ ਇਹ ਆ ਕਿ ਹੁਣ ਜਦੋਂ ਖੁੱਲਿਆ ਤੇ ਅੱਖਾਂ ਅੱਡੀਆਂ ਰਹਿ ਗਈਆਂ, ਕਿਉਂਕਿ ਇੱਕ ਤੇ ਉਹਦੇ ਚੋਂ ਸੋਨੇ ਦੀ ਇੱਟ ਮਿਲੀ ਆ, ਚਾਰ ਸੌ ਕੇ ਪੰਜ ਸੌ ਗ੍ਰਾਮ ਦੀ ਇੱਟ ਆ।
ਹੂੰ। ਜੀ।
ਤਾਂ ਇਹਦਾ ਮਤਲਬ ਕਿ ਜੋ ਗਹਿਣਾ ਗੱਟਾ ਹੈ ਉਹ ਲਗਭਗ ਲਗਭਗ ਕੋਈ ਚਾਲੀ ਪੰਤਾਲੀ ਲੱਖ ਦਾ ਬਣਦਾ ਹੈ।
ਉਹ ਇੱਟ ਜੀ ਵੀ ਕਹਿੰਦੇ ਤੀਹ ਪੈਂਤੀ ਲੱਖ ਦੀ ਤੇ ਇਕੱਲੀ ਆ ਉਹ।
ਹਾਂਜੀ, ਤਾਂ ਇਹ ਆਪਣੇ ਆਪ ਦੇ ਵਿੱਚ ਵਿਜੀਲੈਂਸ ਦੀ ਕਾਰਵਾਈ ਜਿਹੜੀ ਹੈ ਉਹ ਸਾਰਥਕ ਬਣਾਉਣ ਦਾ ਯਤਨ ਹੈ ਕਿ ਭਾਈ ਅਸੀਂ ਜਿਹੜੀ ਕਾਰਵਾਈ ਉਹ ਗਲਤ ਨਹੀਂ ਕੀਤੀ, ਸਾਡੀ ਕਾਰਵਾਈ ਜਿਹੜੀ ਹੈ ਉਹ ਸਟੀਕ ਸੀ, ਸਾਡੀ ਕਾਰਵਾਈ ਜਿਹੜੀ ਉਹ ਬਣਦੀ ਸੀਗੀ।
ਹੂੰ। ਹੂੰ। ਜੀ। ਹੂੰ ਬਿਲਕੁਲ। ਹੂੰ।
ਪਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ Revenue Department ਵਾਲੇ ਉਹ ਮੰਨਣ ਨੂੰ ਤਿਆਰ ਨਹੀਂ ਹੈ। ਉਹ ਕਹਿੰਦੇ ਕਿ ਸਾਡੇ ਪ੍ਰਧਾਨ ਨੂੰ ਫਸਾਇਆ ਜਾ ਰਿਹਾ, ਖੱਜਲ ਖੁਆਰ ਕੀਤਾ ਜਾ ਰਿਹਾ, ਵਗੈਰਾ ਵਗੈਰਾ। ਪਰ ਗੱਲ ਇਹ ਆ ਕਿ ਇਹ ਤੇ ਦੱਸਣਾ ਹੀ ਪਊਗਾ ਨਾ ਕਿ ਚਲੋ ਜੇ ਗੋਲਡ ਵੈਸੇ ਤੇ ਆਪਾਂ ਦੇਖੀਏ ਤੇ ਆਪਣੇ ਪਿੰਡਾਂ ਦੇ ਵਿੱਚ ਜਾਂ ਤਗੜੇ ਘਰਾਂ ਦੇ ਵਿੱਚ ਕਿਲੋ ਡੇਢ ਕਿਲੋ ਸੋਨਾ ਆਮ ਪਿਆ ਹੁੰਦਾ, ਅੱਜ ਵੀ ਤੁਹਾਨੂੰ ਮਿਲ ਜਾਏਗਾ।
ਜੀ। ਹੂੰ। ਹੂੰ।
ਇਹ ਮਤਲਬ ਕਿ ਆਮ ਐ ਨਹੀਂ ਹਰੇਕ ਘਰ 'ਚ,
ਜੀ। ਉਹ ਕੁਛ ਚੁਣਿੰਦਾ ਘਰ ਪਿੰਡ 'ਚ ਕੋਈ ਇੱਕ ਦੋ ਘਰ ਉੱਦਾਂ ਦੇ ਹੁੰਦੇ।
ਕੁਝ ਚੁਣਿੰਦਾ ਘਰ ਤੁਹਾਨੂੰ ਪਿੰਡ 'ਚ ਸ਼ਹਿਰ 'ਚ ਮਿਲ ਜਾਣਗੇ, ਕਿਲੋ ਅੱਧਾ ਕਿਲੋ ਸੋਨਾ ਜਿਹੜਾ ਗੋਲਡ ਆ ਉਹ ਪਹਿਲਾਂ ਤੁਰਿਆ ਆਉਂਦਾ, ਨਾਲ ਹੋਰ ਜੁੜ ਜਾਂਦਾ ਹੈ ਜੀ, ਤੇ ਉਹ ਗਾਂਹ ਵਿਰਾਸਤ ਹੀ ਬਣ ਜਾਂਦੀ ਹੈ, ਫਿਰ ਉਹ ਗਾਂਹ ਮਿਲ ਗਿਆ ਗਾਂਹ ਮਿਲ ਗਿਆ, ਹੈ ਨਾ।
ਜੀ। ਹੂੰ ਹੂੰ। ਜੀ।
ਸੋ ਇਹ ਆ ਕਿ ਪਰ ਤੁਹਾਨੂੰ ਦੱਸਣਾ ਤੇ ਪਊਗਾ ਨਾ ਕਿ ਉਹ ਗੋਲਡ ਕਿੱਥੋਂ ਆਇਆ, ਤਾਂ ਉਹਦਾ ਜਵਾਬ ਤੇ ਦੇਣਾ ਪਊਗਾ।
ਕਿੱਥੋਂ ਆਇਆ, ਬਿਲਕੁਲ।
ਸੋ ਇਸ ਕਰਕੇ ਕਹਿ ਸਕਦੇ ਹਾਂ ਕਿ ਇਹ ਸੋਨੇ ਦੀ ਇੱਟ ਜਿਹੜੀ ਹੈ ਨਾ, ਹਾਂ, ਸੋਨੇ ਦੀ ਇੱਟ ਮਾਈ ਹੈ, ਜੇ ਤੈਨੂੰ ਰੱਬ ਨੇ ਕਲਮ ਦਿੱਤੀ ਇਹਨੇ ਜ਼ੁਲਮ ਨਾ ਲਿਖ ਮਾ।
ਹੂੰ। ਬਿਲਕੁਲ। ਹੂੰ, ਜ਼ੁਲਮ ਨਾਲ ਲਿਖ ਕਮਾਈ ਹੈ। ਤਹਿਸੀਲਦਾਰ ਸਾਹਿਬ ਨੇ ਪਤਾ ਨਹੀਂ ਵੇਖੋ ਜ਼ੁਲਮ ਲਿਖ ਕੇ ਲਈ ਕਿ ਕਿੱਦਾਂ ਲਈ।
ਤਾਂ ਹਾਂਜੀ, ਸੋਨੇ ਦੀ ਇੱਟ ਵਾਲਾ ਜਿਹੜਾ ਮਾਮਲਾ ਹੈ ਨਾ, ਉਹ ਹੁਣ ਕਸੂਤਾ ਬਣ ਗਿਆ ਕਿ ਇਹਨਾਂ ਨੂੰ ਜਵਾਬ ਦੇਣਾ ਪਊਗਾ ਕਿ ਹਾਂ ਭਾਈ ਤੁਸੀਂ ਇਹ ਦੱਸੋ ਕਿ ਕਿੱਥੋਂ ਗੋਲਡ ਆਇਆ।
ਜੀ। ਹੂੰ।
ਤੇ ਜੇ ਉਹ ਜਵਾਬ ਨਹੀਂ ਦੇ ਪਾਉਗੇ ਤਾਂ ਫਿਰ ਮੇਰੇ ਖਿਆਲ ਦੇ ਨਾਲ Revenue Department ਵਾਲੇ ਵੀ ਜਿਹੜੇ ਉਹਨਾਂ ਦੀ ਲੜਾਈ ਲੜ ਰਹੇ ਨੇ, ਉਹਨਾਂ ਦੇ ਹੱਕ ਦੇ ਵਿੱਚ ਖਲੋ ਰਹੇ ਨੇ, ਫਿਰ ਉਹਨਾਂ ਵਾਸਤੇ ਵੀ ਪਰੇਸ਼ਾਨੀ ਦਾ ਸਬਬ ਬਣ ਜਾਏਗਾ ਨਾ ਜੀ।
ਜੀ। ਹੂੰ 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 ਜੀ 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 ਬਿਲਕੁਲ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਅਜੋਕੇ ਸਮੇਂ ਦੇ ਵਿੱਚ ਕਹਿੰਦੇ ਇਮਾਨਦਾਰ ਉਹੀ ਹੈ ਜਿਹਦਾ ਦਾਅ ਨਹੀਂ ਲੱਗਦਾ। ਜਗਤਾਰ ਸਰਾਂ ਜੀ ਕਹਿ ਰਹੇ ਕਿ ਕਾਰ ਦਾ ਟਾਇਰ ਪਾਟਣ 'ਤੇ ਵੀ ਇਨਕਾਊਂਟਰ ਸਮਝ ਤੋਂ ਬਾਹਰ। ਖੈਰ ਇਹ ਚੀਜ਼ ਸਮਝਣ ਦੀ ਆਪਾਂ ਨੂੰ ਲੋੜ ਹੈ ਕਿ ਉਹ ਲੁਕਾਉਂਦੇ। ਹੂੰ ਹੂੰ ਬਿਲਕੁਲ ਬਿਲਕੁਲ ਜੀ। ਗ੍ਰੈਪੀ ਜੀ ਤੇ ਯੁਵਰਾਜ ਕੈਂਥ ਜੀ ਕਹਿ ਰਹੇ ਨੇ ਕਿ ਪਟਿਆਲਾ ਰਾਜਪੁਰਾ ਰੋਡ 'ਤੇ ਰੋਕਟ ਲਾਂਚਰ ਮਿਲੇ ਨੇ। ਮਿੰਟੂ ਜੀ ਉੱਥੇ ਵੀ ਕਹਿੰਦੇ ਕਿ ਭਾਈ ਰੋਕਟ ਲਾਂਚਰ ਜੇ ਮਿਲੇ ਤੇ ਲੋਕ ਫੇਰ ਭੰਬਲ ਭੂਸੇ 'ਚ ਪੈ ਗਏ ਵੀ ਆਹ ਤੇ ਆਮ ਹੀ ਹੋ ਗਿਆ ਕੰਮ ਆਪਣੇ ਵੀ, ਕਿਉਂਕਿ ਆਪਾਂ ਦੇਖ ਰਹੇ ਹਾਂ ਨਾ ਕਦੇ ਕਿਸੇ ਚੌਂਕੀ 'ਤੇ ਕਦੇ ਅਟੈਕ ਹੋ ਗਿਆ, ਕਦੇ ਕਿਤੇ ਹੋ ਗਿਆ। ਇਹ ਵੀ ਮਾਹੌਲ ਇੱਦਾਂ ਹੀ ਹੈ। ਮਿੱਤਰ ਦੱਸ ਰਹੇ ਨੇ ਕਿ ਹਰਸਿਮਰਤ ਬਾਦਲ ਕੋਲ ਪੈਂਤੀ ਕਿਲੋ ਸੋਨਾ ਪਈ ਆ, ਆਪਾਂ ਨੂੰ ਤੇ ਹੁਣ ਕੀ ਪਤਾ।
ਆ ਲਓ, ਆ ਦੱਸ, ਆ ਸਾਡੇ ਏਰੀਏ ਦੇ ਹੀ ਆ ਉਹ ਵੀ। ਨਹੀਂ ਨਹੀਂ, ਉਹਨਾਂ ਦੀ ਜਿਹੜੀ ਸਾਰੀ ਐਸੈਟਸ ਦੀ ਵੈਲਿਊ ਆ, ਮੇਰੇ ਖਿਆਲ ਦੇ ਨਾਲ ਉਹ ਇੱਕ ਵੇਲੇ ਸਭ ਤੋਂ ਅਮੀਰ ਐਮਪੀ ਦੀ ਸੂਚੀ 'ਚ ਟੌਪਰ ਸਨ।
ਜੀ। ਕਿਆ ਬਾਤ।
ਉਹਨਾਂ ਕੋਲ ਜੁਐਲਰੀ ਜਿਹੜੀ ਹੈ ਨਾ, ਗਹਿਣਾ ਗੱਟਾ ਕੱਢ ਕੇ ਦੇਖ ਲਓ, ਉਹ ਵੀ ਇਸ ਏਰੀਏ ਦੇ ਆ।
ਹੂੰ ਹੂੰ ਜੀ।
ਤਾਂ ਇਸ ਤਰ੍ਹਾਂ ਦੇ ਹੋਰ ਘਰ ਵੀ ਹੈਗੇ ਆ ਸਾਹਿਬ, ਇਹ ਇਕੱਲੇ ਬਾਦਲ ਹੀ ਇਹ ਨਹੀਂ ਇੱਥੇ ਦੀ ਰਾਜਨੀਤੀ 'ਚ। ਮੈਂ ਅੱਗੇ ਵੀ ਕਿਹਾ ਸੀ, ਸਾਡੇ ਇੱਥੇ ਪੰਜ ਪੰਜ ਸੌ ਕਿੱਲਿਆਂ ਵਾਲੇ ਘਰ ਨੇ, ਠੀਕ ਹੈ ਨਾ।
ਹੂੰ ਹੈਗੇ ਨੇ ਬਿਲਕੁਲ।
ਇੱਥੇ ਸਾਡੇ ਪੰਜ ਪੰਜ ਸੌ ਕਿੱਲੇ ਵਾਲੇ, ਤੁਹਾਡੇ ਉਹ ਅਸੀਂ ਤੋਂ ਉਹਨੂੰ ਟੱਪ ਜਾਓ ਤਾਂ ਪੰਜ ਪੰਜ ਸੌ ਕਿੱਲੇ ਇੱਥੇ ਹੀ ਨਹੀਂ ਤੇ ਰਾਜਸਥਾਨ 'ਚ ਵੀ ਪਏ ਆ ਉਹਨਾਂ ਦੇ ਕੋਲ।
ਹੂੰ ਹੈਗੇ ਸਰ ਜੀ, ਹੈਗੇ ਬਿਲਕੁਲ। ਹਾਂ ਬਿਲਕੁਲ ਬਿਲਕੁਲ ਬਿਲਕੁਲ। ਖੈਰ ਮਿੰਟੂ ਜੀ, ਇਹ ਚੀਜ਼ਾਂ ਵੀ ਹੈਰਾਨ ਕਰਨ ਵਾਲੀਆਂ ਹੋ ਜਾਂਦੀਆਂ ਨੇ ਕਈ ਵਾਰੀ ਕਈ ਦੋਸਤਾਂ ਦਾ। ਚਲੋ ਖੈਰ ਏਰੀਏ ਏਰੀਏ ਦਾ ਵੀ ਫਰਕ ਹੁੰਦਾ, ਆਪਣੇ ਏਰੀਆ ਦਾ ਚਲੋ ਮਾਹੌਲ ਜਿਵੇਂ ਦਾ ਹੈ।
ਹਾਂਜੀ ਹਾਂਜੀ ਹਾਂਜੀ।
ਇੱਕ ਚੀਜ਼ ਹੋਰ ਬੜੀ ਨਾ ਹੈਰਾਨ ਜੇ ਕਰਨ ਵਾਲੀ ਸਾਹਮਣੇ ਆਈ ਕਿ ਅੱਜ ਕੱਲ੍ਹ ਨਾ ਜਿਉਂਦੇ ਹੋਣ ਵਾਸਤੇ ਸਬੂਤ ਦੇਣੇ ਪੈਂਦੇ ਆ, ਔਰ ਇੱਥੋਂ ਤੱਕ ਦੇਣੇ ਪੈਂਦੇ ਵੀ ਅਨਾਊਂਸਮੈਂਟਾਂ ਕਰਾਉਣੀਆਂ ਪੈ ਜਾਂਦੀਆਂ ਵੀ ਜ਼ਿੰਦਾ ਹੂੰ ਵੀ ਜ਼ਿੰਦਾ ਹੂੰ। ਕਹਿੰਦੇ ਕਿ ਇੱਕ ਯੂਪੀ ਦੇ ਵਿੱਚ ਵੀ ਇੱਦਾਂ ਦੀ ਖਬਰ ਆ ਰਹੀ ਹੈ, ਉੱਥੇ ਵੀ ਇੱਕ ਬੰਦੇ ਨੂੰ ਦੱਸਣਾ ਪੈ ਰਿਹਾ ਅਨਾਊਂਸਮੈਂਟਾਂ ਕਰਵਾ ਕਰਵਾ ਕੇ ਵੀ ਮੈਂ ਜਿਉਂਦਾ। ਕੀ ਕਹਾਣੀ ਹੈ, ਕਿਉਂ ਇੰਨਾ ਕਸ਼ਟ ਕਰਨਾ ਪਿਆ ਵਿਚਾਰੇ ਨੂੰ?
ਦੇਖੋ, ਭਾਰਤ ਦੇ ਵਿੱਚ ਤੇ ਇੱਕ ਐਸੀ ਪਾਰਟੀ ਬਣ ਸਕਦੀ ਹੈ ਜਿਨ੍ਹਾਂ ਨੂੰ ਆਪਾਂ ਮੁਰਦਿਆਂ ਦੀ ਪਾਰਟੀ ਕਹਿ ਸਕਦੇ ਹਾਂ, ਕਿ ਜਿਹੜੇ ਕਾਗਜ਼ਾਂ ਦੇ ਵਿੱਚ ਮੁਰਦੇ ਨੇ ਤੇ ਉੱਦਾਂ ਜਿਉਂਦੇ ਆ, ਉਹਨਾਂ ਨੂੰ ਕੋਈ ਮੰਨਦਾ ਹੀ ਨਹੀਂ ਵੀ ਤੁਸੀਂ ਜਿਉਂਦੇ ਹੋ।
ਹੂੰ ਜਿਉਂਦੇ ਨੇ। ਹੂੰ
ਇੱਕ ਇਹਦੇ ਤੇ ਨਾ ਇੱਕ ਫਿਲਮ ਵੀ ਬਣੀ ਸੀਗੀ,
ਜੀ
ਠੀਕ ਹੈ ਜੀ। ਤਾਂ ਕਹਿਣ ਦਾ ਮਤਲਬ ਹੈ ਕਿ ਇਸ ਤਰ੍ਹਾਂ ਸਾਡੇ ਇੱਥੇ ਹੈਗੇ ਨੇ ਕੁਛ ਲੋਕ ਇੰਡੀਆ 'ਚ ਜਿਨ੍ਹਾਂ ਨੂੰ ਸਟਰਗਲ ਕਰਨਾ ਪੈਂਦਾ ਆਪਣੇ ਆਪ ਨੂੰ ਸਾਬਤ ਕਰਨ ਵਾਸਤੇ ਕਿ ਮੈਂ ਬਈ ਜ਼ਿੰਦਾ।
ਜੀ ਬਿਲਕੁਲ।
ਪਰ ਦੂਜੇ ਪਾਸੇ ਜੇ ਵੇਖੋਗੇ ਤੇ ਇਹ ਮਾਮਲਾ ਇੱਕ ਅਲੱਗ ਕਿਸਮ ਦਾ ਹੈ।
ਹੂੰ
ਦਰਅਸਲ ਅਮਰੋਹਾ ਹੈਗਾ ਯੂਪੀ ਦੇ ਵਿੱਚ, ਉੱਥੇ ਦੇ ਕੁਝ ਸੱਜਣ ਕਹਿ ਲਓ ਕਿ ਇੱਕ ਅਫਵਾਹ ਫੈਲਾ ਰਹੇ ਸਨ ਕਿ ਬਈ ਫਲਾਣਾ ਮਰ ਗਿਆ, ਅਸਲਮ ਸ਼ਾਇਦ ਉਹਦਾ ਨਾਮ ਸੀ।
ਜੀ। ਹੂੰ
ਤਾਂ ਉਹਦਾ ਡਾਇਲੋਗ ਵੀ ਬੰਦਾ ਬਹੁਤ ਕਹਿੰਦੇ ਕਿ ਪਿਆਰਾ, ਉਹ ਕਹਿੰਦਾ ਅੱਲਾ ਮਾਫ ਕਰੇ ਹਰੇ, ਉਹਦਾ ਨਾਮ ਵੀ ਅੱਲਾ ਮਾਫ ਕਰੇ ਹੀ ਹੈ।
ਜੀ। ਕਿਆ ਬਾਤ।
ਮਤਲਬ ਕਿ ਹਰੇਕ ਗੱਲ ਤੇ ਨਹੀਂ ਜਿੱਦਾਂ ਕਹਿ ਦਿੰਦੇ ਹੁੰਦੇ ਆ ਕਿ ਬਈ ਅੱਲਾ ਮਾਫ ਕਰੇ।
ਹੂੰ ਜੀ।
ਤਾਂ ਉਹਦੀ ਕਿਸੇ ਨੇ ਅਫਵਾਹ ਫੈਲਾ ਦਿੱਤੀ ਕਿ ਉਹ ਤੇ ਟੱਪ ਗਿਆ,
ਹੂੰ
ਵੀ ਉਹਦੇ ਤੇ ਕਰਜ਼ਾ ਕੁਰਜ਼ਾ ਬੜਾ ਹੋ ਗਿਆ ਸੀਗਾ ਤੇ ਹੁਣ ਉਹ ਤੇ ਟੱਪਕ ਗਿਆ।
ਜੀ ਜੀ।
ਉਹਨੇ ਕੀ ਕੀਤਾ, ਉਹ ਵੀ ਫਿਰ ਤੁਹਾਨੂੰ ਪਤਾ ਹੀ ਹੈ ਦੁਨੀਆਦਾਰੀ ਸਮਝਣ ਵਾਲਾ ਵਿਅਕਤੀ ਸੀ।
ਹੂੰ
ਉਹਨੇ ਫਿਰ ਮਨਿਆਦੀ ਕਰਨ ਵਾਲੇ ਨੂੰ ਸੱਦਿਆ, ਉਹਨੇ ਆਖਿਆ ਤੂੰ ਸਪੀਕਰ ਬੰਨ ਇਹਦੇ ਤੇ, ਰਿਕਸ਼ੇ ਤੇ।
ਹੂੰ ਜੀ।
ਪੁਰਾਣੇ ਸਮੇਂ 'ਚ ਹੁਣ ਵੀ ਹੁੰਦਾ ਵੈਸੇ ਉਹ ਚੋਣ ਨਿਸ਼ਾਨ ਫਲਾਂ ਫਲਾਂ ਬੋਲਦੇ ਆ ਨਾ।
ਬਿਲਕੁਲ ਬਿਲਕੁਲ। ਹੂੰ
ਤਾਂ ਉਹ ਮਤਲਬ ਕਿ ਕਹਿ ਰਿਹਾ ਸੀਗਾ ਕਿ ਹਜ਼ਰਾਤ ਹਜ਼ਰਾਤ ਸੁਣੋ ਹਜ਼ਰਾਤ, ਵੀ ਮੈਂ ਹਾਲੇ ਜਿੰਦਾ ਹਾਂ
ਹੂੰ ਕਿਆ ਬਾਤ ਹੈ।
ਤੇ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਮੇਰੇ ਮਰਨ ਦੀਆਂ। ਤੇ ਜਿਹੜੇ ਲੋਕ ਕਹਿੰਦੇ ਆ ਕਿ ਇਹਦੇ ਤੇ ਕਰਜ਼ਾ ਸੀ, ਇਹ ਹੈ ਉਹ ਹੈ, ਉਹ ਇੱਕ ਵਾਰੀ ਆ ਕੇ ਦੱਸੋਗਾ ਕਿਹੜਾ ਪੈਸਾ ਤੁਸੀਂ ਮੈਥੋਂ ਲੈਣਾ।
ਹੂੰ ਜੀ।
ਤਾਂ ਮਤਲਬ ਕਿ ਉਹਨੂੰ ਵਿਚਾਰੇ ਨੂੰ ਇਹ ਸੁਨੇਹਾ ਦੇਣ ਵਾਸਤੇ ਕਿ ਭਾਈ ਉਹ ਮਰਿਆ ਨਹੀਂ ਜੇ, ਉਹਨੂੰ ਮੁਨਿਆਦੀ ਕਰਵਾਉਣੀ ਪੈ ਰਹੀ ਹੈ।
ਹੂੰ
ਹਿਸਾਬ ਲਾ ਲਓ।
ਬਿਲਕੁਲ, ਬਹੁਤ ਵਿਚਿੱਤਰ ਗੱਲਾਂ ਨੇ।
ਅਫਵਾਹਾਂ ਵੀ ਕਮਾਲ ਦੀਆਂ ਫੈਲਦੀਆਂ ਨੇ।
ਹੂੰ
ਦੱਸਦੇ ਆ ਕਿ ਇਨਸਾਨ ਉਹ ਪਿਆਰਾ ਤੇ ਉਹ ਹਜ਼ਰਾਤ ਹਜ਼ਰਾਤ ਕਰਕੇ ਤੇ ਨਾਲ ਫਿਰ ਕਹਿੰਦਾ ਅੱਲਾ ਮਾਫ ਕਰੇ ਵੀ ਮੈਂ ਜਿੰਦਾ ਹੈਗਾ, ਤੇ ਵੀਰ ਬਣ ਕੇ ਇਤਬਾਰ ਕਰੋ।
ਜੀ।
ਕਈ ਵਾਰ ਤੁਹਾਨੂੰ ਪਤਾ ਹੀ ਹੈ ਕਿ ਭਾਈ ਜਿਹੜੇ ਇਸ ਤਰ੍ਹਾਂ ਦੇ ਮਾਮਲੇ ਹੁੰਦੇ ਆ ਨਾ, ਉਹਦੇ 'ਚ ਕੀ ਆ ਕਿ ਇੱਕ ਤੇ ਇਹ ਆ, ਕਈ ਵਾਰ ਹੁਣ ਮੰਨ ਲਓ ਕੋਈ ਬੰਦਾ ਆਸੇ-ਪਾਸੇ ਰਹਿੰਦਾ, ਉਹਦੇ ਰਿਸ਼ਤੇਦਾਰੀ ਉਹਨੂੰ ਮਰਿਆ ਡਿਕਲੇਅਰ ਕਰਕੇ ਜ਼ਮੀਨ ਜ਼ਮੂਨ ਦਾ ਕਰ ਜਾਂਦੇ ਆ ਇੱਧਰ ਉੱਧਰ, ਜਦ ਨੂੰ ਆਉਂਦਾ ਅਗਲਾ ਤਾਂ ਉਦੋਂ।
ਹੂੰ ਜੀ। ਹੂੰ ਹੂੰ ਬਿਲਕੁਲ।
ਪਰ ਇੱਧਰਲੇ ਪਾਸੇ ਉਹ ਕਿਸੇ ਨੇ ਅਫਵਾਹ ਹੀ ਉਡਾਤੀ ਆ ਉਹਦੀ, ਉਹ ਕੋਈ ਜ਼ਮੀਨੀ ਕੋਈ ਐਸਾ ਕੋਈ ਵਿਵਾਦ ਨਹੀਂ ਹੈਗਾ, ਬਲਕਿ ਇਹਦੇ 'ਚ ਕਿਸੇ ਨੇ ਅਫਵਾਹ ਉਡਾਤੀ ਕਿ ਕਾਰੋਬਾਰੀ ਮਰ ਗਿਆ, ਪੈਸੇ ਪੂਸੇ ਉਹਨੇ ਦੇਣੇ ਸੀਗੇ, ਤਾਂ ਉਹ ਹੁਣ ਵਿਚਾਰਾ ਮਨਿਆਦੀ ਕਰਕੇ ਕਹਿੰਦਾ ਕਿ ਨਹੀਂ, ਟਾਈਗਰ ਵੀ ਜ਼ਿੰਦਾ ਹੈ।
ਹੂੰ ਜੀ। ਹੂੰ ਕੋਈ ਟੈਨਸ਼ਨ 'ਚ ਭਾਵੇਂ ਮਰ ਗਿਆ ਹੋਵੇ, ਉਹ ਜਿਉਂਦਾ ਪਰ।
ਹਾਂਜੀ ਹਾਂਜੀ।
ਜੀ। ਖੈਰ, ਇੱਕ ਮਿੱਤਰ ਇੱਥੇ ਕਹਿ ਰਹੇ ਨੇ ਕਿ ਮੁਕੱਦਸ ਸਿੰਘ ਜੀ ਕਹਿ ਰਹੇ ਕਿ ਉਹਨਾਂ ਨੂੰ ਕੋਰਟ ਫਲਾਣਾ ਮੁਰਦਾ ਸਿੰਘ ਕਹਿ ਕੇ ਕਹਿੰਦੇ ਆਵਾਜ਼ ਦਿੰਦਾ ਹੋਣਾ। ਖੈਰ, ਇਹ ਚੀਜ਼ਾਂ ਨਾ ਬਹੁਤੀਆਂ ਚੰਗੀਆਂ ਨਹੀਂ ਹੈ। ਖੈਰ, ਇੱਦਾਂ ਕੁਛ ਕਰਨਾ ਪਵੇ ਬੰਦੇ ਨੂੰ। ਇੱਕ ਫਿਲਮ ਵੀ ਬਣੀ ਸੀ, ਕਹਿੰਦੇ ਮੈਂ ਜ਼ਿੰਦਾ ਹੂੰ, ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ। ਅਨਿਲ ਕਪੂਰ ਦੀ ਫਿਲਮ ਵਾਲੇ ਮੁੱਖ ਮੰਤਰੀ ਵਾਂਗ ਮੁੱਖ ਮੰਤਰੀ ਵੀ ਨਕਲੀ ਨਾ ਹੋਵੇ, ਕਹਿੰਦੇ ਜਗਤਾਰ ਸਰਾਂ ਜੀ ਕਹਿ ਰਹੇ ਨੇ। ਤੇ
ਦੇਖੋ ਇਹ ਤਾਂ ਹੁਣ ਨਕਲੀ ਮੁੱਖ ਮੰਤਰੀ ਤਾਂ ਨਹੀਂ, ਪਰ ਬਥੇਰਾ ਕੁਛ ਨਕਲੀ ਇੱਥੇ ਚੱਲੀ ਜਾਂਦਾ ਜੀ।
ਹੂੰ ਹੂੰ ਖੈਰ ਮਿੰਟੂ ਜੀ, ਜਾਂਦੇ ਜਾਂਦੇ ਇੱਕ ਖਬਰ 'ਤੇ ਆਪਾਂ ਗੱਲਬਾਤ ਹੋਰ ਕਰੀਏ, ਕਿਉਂਕਿ ਟਰੰਪ ਦਾ ਜ਼ਿਕਰ ਜਾਂ ਤੇ ਫਿਰ ਅੱਗੇ ਕਰਨਾ ਪੈਂਦਾ ਜਾਂ ਪਿੱਛੇ ਕਰਨਾ ਪੈਂਦਾ ਜਾਂਦੇ ਜਾਂਦੇ।